ਪੰਜਾਬ ਦੇ ਅੰਦਰ ਇੱਕ ਬੈਂਡ ਬਾਜਾ ਵਜਾਉਣ ਵਾਲਾ ਵਿਅਕਤੀ ਵੀ ਪੰਜਾਬ ਦੀ ਕੈਬਨਿਟ ਦਾ ਸ਼ਿੰਗਾਰ ਬਣ ਸਕਦਾਗਾ। ਇਹ ਆਮ ਆਦਮੀ ਪਾਰਟੀ ਆ। ਇਹਦੀ ਫੈਮਿਲੀ ਦੀ, ਇਹਦੇ ਭਰਾਵਾਂ ਦੀ, ਇਹਦੇ ਚਾਚੇ ਤਾਇਆਂ ਦੀ, ਸਭ ਦੀ ਇਸ ਗੱਲੋਂ ਤਾਰੀਫ ਕਰਦਾਗਾ ਕਿ ਇਹਨੂੰ ਉਹਨਾਂ ਨੇ ਪੜ੍ਹਨ ਦਾ ਮੌਕਾ ਦਿੱਤਾ। ਔਰ ਮੈਂ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਣਾ ਚਾਹੁੰਦਾ, ਮੈਂ ਰਾਜਾ ਵੜਿੰਗ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪੀਸੀਐਸ ਪਾਸ ਕਰਨ ਤਾਂ ਦੂਰ ਦੀ ਗੱਲ, ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ? ਵੀਹ ਸੌ ਸਤਾਰਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਆਮ ਲੋਕਾਂ ਦਾ ਪ੍ਰਵੇਸ਼ ਹੋਇਆ, ਕਿ ਆਮ ਆਦਮੀ ਪਾਰਟੀ ਦਾ ਕਾਫਲਾ ਦਿਨ ਬ ਦਿਨ ਵੱਧਦਾ ਜਾ ਰਿਹਾ ਹੈਗਾ। ਔਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇਗੀਆਂ, ਚਾਹੇ ਉਹ ਕਾਂਗਰਸ ਆ, ਚਾਹੇ ਬੀਜੇਪੀ ਆ, ਅਕਾਲੀ ਦਲ ਆ, ਉਹ ਕੋਈ ਨਾ ਕੋਈ ਸ਼ੜਯੰਤਰ ਰਚਦੀਆਂ ਰਹਿੰਦੀਆਂ ਨੇ। ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ ਜੈ! ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰਿਆਂ ਨੇ ਆਮ ਆਦਮੀ ਪਾਰਟੀ ਦੇ ਸਾਰੇ ਨੇਤਾਵਾਂ ਦੇ ਵਿਚਾਰ ਸੁਣੇ, ਤੁਹਾਡੇ ਨਾਲ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਸਾਂਝੇ ਕੀਤੇ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਜਿਹੜੀ ਜਾਂ ਅਕਾਲੀ ਦਲ, ਬੀਜੇਪੀ ਜਿਹੜੀਆਂ ਉਹ ਪਾਰਟੀਆਂ ਨੇ ਜਿਨ੍ਹਾਂ ਦੇ ਅੰਦਰ ਚੰਦ ਪਰਿਵਾਰ ਜਿਹੜੇ ਰਾਜ ਕਰਦੇ ਸੀ, ਚੰਦ ਪਰਿਵਾਰਾਂ ਦੀਆਂ ਪਾਰਟੀਆਂ ਸੀ। ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਇੱਕ ਰਾਜਨੀਤਿਕ ਤਬਦੀਲੀ ਆਈ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਉਸ ਤਬਦੀਲੀ ਦੀ ਨੀਂਹ ਰੱਖੀ ਦਿੱਲੀ ਦੇ ਅੰਦਰ। ਦਿੱਲੀ ਦੇ ਅੰਦਰ ਵੀ ਜਦੋਂ ਸਤਾਰਾਂ ਚੋਂ ਸਤਾਹਠ ਐਮਐਲਏ ਆਏ ਸੀ ਜਾਂ ਸਤਾਰਾਂ ਚੋਂ ਤਰੇਹਠ ਐਮਐਲਏ ਆਏ ਸੀ, ਉਸ ਸਮੇਂ ਵੀ ਸਾਰੇ ਦੇ ਸਾਰੇ ਐਮਐਲਏ ਆਮ ਘਰਾਂ ਦੇ ਮੁੰਡੇ ਕੁੜੀਆਂ ਸੀ। ਕੋਈ ਯੂਨੀਵਰਸਿਟੀ ਪੜ੍ਹਦਾ ਸੀ, ਕੋਈ ਪੱਤਰਕਾਰ ਸੀ, ਕੋਈ ਸਾਬਕਾ ਫੌਜੀ ਸੀ, ਕੋਈ ਵਕੀਲ ਸੀ। ਇਹ ਨੀਂਹ ਦੇਸ਼ ਦੇ ਅੰਦਰ, ਦੇਸ਼ ਦੀ ਰਾਜਨੀਤੀ ਦੇ ਅੰਦਰ ਆਮ ਆਦਮੀ ਪਾਰਟੀ ਨੇ ਰੱਖੀ। ਔਰ ਉਸ ਤੋਂ ਬਾਅਦ ਕੀ ਹੋਇਆ? ਪੰਜਾਬ ਦੇ ਅੰਦਰ ਵੀਹ ਸੌ ਸਤਾਰਾਂ ਦੇ ਵਿੱਚ ਵੀਹ ਸੌ ਸਤਾਰਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਆਮ ਲੋਕਾਂ ਦਾ ਪ੍ਰਵੇਸ਼ ਹੋਇਆ। ਆਮ ਘਰਾਂ ਦੇ ਮੁੰਡੇ ਕੁੜੀਆਂ, ਜਿਨ੍ਹਾਂ 'ਚ ਪੱਤਰਕਾਰ, ਡਾਕਟਰ, ਵਕੀਲ, ਪ੍ਰੋਫੈਸਰ, ਰਿਟਾਇਰਡ ਮੁਲਾਜ਼ਮ ਔਰ ਪੁਲਿਸ ਦੇ ਅਧਿਕਾਰੀ, ਉਹ ਪਹਿਲੀ ਵਾਰ ਪੰਜਾਬ ਦੀ ਵਿਧਾਨ ਸਭਾ 'ਚ ਪਹੁੰਚੇ।
ਔਰ ਵਿਰੋਧੀ ਧਿਰ ਦਾ ਰੋਲ ਨਿਭਾਉਣ ਦੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਲਾਈ ਔਰ ਰੋਲ ਜਿਹੜਾ ਬਾਖੂਬੀ ਨਿਭਾਇਆ। ਪੰਜਾਬ ਦੇ ਲੋਕਾਂ ਨੂੰ ਯਕੀਨ ਹੋ ਗਿਆ ਕਿ ਆਮ ਆਦਮੀ ਪਾਰਟੀ ਦੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਦਾ ਸੁਧਾਰ ਕਰਨਗੇ। ਔਰ ਵੀਹ ਸੌ ਬਾਈ ਚ ਵੀਹ ਸੌ ਬਾਈ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਕ੍ਰਾਂਤੀਕਾਰੀ ਕਦਮ ਚੁੱਕੇ, ਆਮ ਘਰਾਂ 'ਚ ਪੈਦਾ ਹੋਏ ਮੁੰਡੇ ਕੁੜੀਆਂ ਨੂੰ ਦੁਬਾਰਾ ਪੰਜਾਬ ਦੀ ਵਿਧਾਨ ਸਭਾ 'ਚ ਭੇਜਿਆ ਔਰ ਗਿਣਤੀ ਵੱਧ ਕੇ ਗਿਣਤੀ ਵੱਧ ਕੇ ਬਾਨਵੇਂ ਹੋ ਗਈ ਔਰ ਡਿਊਰਿੰਗ ਦੀ ਚਾਰ ਸਾਲ ਤਿੰਨ ਹੋਰ ਵੱਧ ਕੇ ਪਚਾਨਵੇਂ ਹੋ ਗਈ। ਕਹਿਣ ਦਾ ਭਾਵ ਆ ਕਿ ਆਮ ਆਦਮੀ ਪਾਰਟੀ ਦਾ ਕਾਫਲਾ ਦਿਨ ਬ ਦਿਨ ਵੱਧਦਾ ਜਾ ਰਿਹਾ ਹੈਗਾ ਔਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇਗੀਆਂ, ਚਾਹੇ ਉਹ ਕਾਂਗਰਸ ਆ, ਚਾਹੇ ਬੀਜੇਪੀ ਆ, ਅਕਾਲੀ ਦਲ ਆ, ਉਹ ਕੋਈ ਨਾ ਕੋਈ ਸ਼ੜਯੰਤਰ ਰਚਦੀਆਂ ਰਹਿੰਦੀਆਂ ਨੇਗੀਆਂ। ਪੰਜਾਬ ਦੇ ਵਿੱਚ ਜਾਤੀ ਦੇ ਨਾਂ ਤੇ ਕਦੇ ਹਿੰਸਾ ਨਹੀਂ ਫੈਲਾਈ ਜਾ ਸਕਦੀ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਅੱਜ ਪੰਜਾਬ ਦੇ ਅੰਦਰ ਇੱਕ ਰਿਕਸ਼ਾ ਚਲਾਉਣ ਵਾਲਾ ਵੀ ਆਈਏਐਸ ਬਣ ਸਕਦਾਗਾ। ਪੰਜਾਬ ਦੇ ਅੰਦਰ ਇੱਕ ਬੈਂਡ ਬਾਜਾ ਵਜਾਉਣ ਵਾਲਾ ਵਿਅਕਤੀ ਵੀ ਪੰਜਾਬ ਦੀ ਕੈਬਨਿਟ ਦਾ ਸ਼ਿੰਗਾਰ ਬਣ ਸਕਦਾਗਾ। ਇਹ ਆਮ ਆਦਮੀ ਪਾਰਟੀ ਆ, ਕਿਉਂਕਿ ਮੈਂ ਇਸ ਮੇਰੇ ਭਰਾ ਦੀ, ਇਹਦੀ ਫੈਮਿਲੀ ਦੀ, ਇਹਦੇ ਭਰਾਵਾਂ ਦੀ, ਇਹਦੇ ਚਾਚੇ ਤਾਇਆਂ ਦੀ, ਸਭ ਦੀ ਇਸ ਗੱਲੋਂ ਤਾਰੀਫ ਕਰਦਾਗਾ ਕਿ ਇਹਨੂੰ ਉਹਨਾਂ ਨੇ ਪੜ੍ਹਨ ਦਾ ਮੌਕਾ ਦਿੱਤਾ। ਇਹਨੇ ਪੜ੍ਹਾਈ ਕੀਤੀ ਔਰ ਪੰਜਾਬ ਦਾ ਸਿਵਲ ਸਰਵਿਸ ਦਾ ਐਗਜ਼ਾਮ ਪਾਸ ਕੀਤਾ। ਔਰ ਮੈਂ ਪ੍ਰਤਾਪ ਸਿੰਘ ਬਾਜਵਾ ਨੂੰ ਪੁੱਛਣਾ ਚਾਹੁੰਦਾ, ਮੈਂ ਰਾਜਾ ਵੜਿੰਗ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪੀਸੀਐਸ ਪਾਸ ਕਰਨ ਦਾ ਦੂਰ ਦੀ ਗੱਲ, ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ? ਉਹ ਤੁਹਾਡੀ ਬੇਸਿਕ ਐਲੀਜੀਬਿਲਟੀ ਬਣਦੀ ਆ? ਤੁਸੀਂ ਕੁਆਲੀਫਾਈ ਕਰਦੇ ਹੋ ਕਿ ਤੁਸੀਂ ਐਗਜ਼ਾਮ 'ਚ ਵੀ ਬੈਠ ਸਕਦੇ ਹੋ? ਬਹੁਤ ਸਾਰੇ ਕਾਂਗਰਸ ਦੇ ਲੀਡਰ ਸਾਹਮਣੇ ਪੱਤਰਕਾਰ ਭਰਾ ਖੜੇ ਨੇਗੇ, ਥੋੜਾ ਧਿਆਨ ਦੇਣਗੇ, ਜਿਹੜੇ ਪਲੱਸ ਟੂ ਪਾਸ ਨੇਗੇ। ਮੈਂ ਪਲੱਸ ਟੂ ਦੇ ਅਗੇਂਸਟ ਨਹੀਂ ਹੈਗਾ। ਮੈਂ ਕਹਿਣਾ ਚਾਹੁੰਦਾਗਾ ਕਿ ਇਸ ਵਿਅਕਤੀ ਨੇ ਇਸ ਵਿਅਕਤੀ ਨੇ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਿਆ, ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਗਏ ਔਰ ਮਿਹਨਤ ਕਰਕੇ ਪੀਸੀਐਸ ਦਾ ਐਗਜ਼ਾਮ ਪਾਸ ਕੀਤਾ। ਔਰ ਦਿਲ ਦੇ ਅੰਦਰ, ਦਿਮਾਗ ਦੇ ਅੰਦਰ ਇੱਕੋ ਹੀ ਗੱਲ ਸੀ ਕਿ ਸਮਾਜ ਦੀ ਸੇਵਾ ਕਰਨੀ ਆ, ਸਮਾਜ ਕਿਵੇਂ ਅੱਗੇ ਵਧੇ। ਇਹਨਾਂ ਨੇ ਰਾਜਨੀਤੀ ਨੂੰ ਚੁਣਿਆ ਔਰ ਤਲਾਸ਼ ਕਿਹਦੀ ਕੀਤੀ? ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਮੈਂਬਰ ਬਣ ਕੇ ਦੋ ਹਜ਼ਾਰ ਸਤਾਰਾਂ ਚ ਇਲੈਕਸ਼ਨ ਲੜੀ, ਦੋ ਹਜ਼ਾਰ ਬਾਈ ਚ ਜਦੋਂ ਦੁਬਾਰਾ ਇਲੈਕਸ਼ਨ ਲੜੀ ਤਾਂ ਪੰਜਾਬ ਦੀ ਅਸੈਂਬਲੀ ਚ ਆਏ। ਇਹਨਾਂ ਦੀ ਪਰਿਵਾਰ ਦੀ ਰਾਜਨੀਤੀ ਜਿਹੜੀ ਆ, ਉਹ ਟੁੱਟਦੀ ਜਾ ਰਹੀ ਆ। ਇਹ ਤਾਂ ਆਪਣੇ ਪਰਿਵਾਰ ਨੂੰ ਲੜਾਉਂਦੇ ਨੇਗੇ। ਤੁਹਾਨੂੰ ਸਭ ਨੂੰ ਪਤਾ ਹੈਗਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਆਪਣੀ ਧਰਮ ਪਤਨੀ ਨੂੰ ਐਮਐਲਏ ਬਣਾਇਆ, ਪ੍ਰਤਾਪ ਸਿੰਘ ਬਾਜਵਾ ਨੇ ਆਪਣੇ ਭਰਾ ਨੂੰ ਐਮਐਲਏ ਬਣਾਇਆ, ਰਾਜਾ ਵੜਿੰਗ ਨੇ ਆਪਣੀ ਘਰ ਵਾਲੀ ਨੂੰ ਟਿਕਟ ਦਿੱਤੀ।
ਔਰ ਇਸੇ ਤਰ੍ਹਾਂ ਕਾਂਗਰਸ ਪਾਰਟੀ 'ਚ ਕੈਪਟਨ ਸਾਹਿਬ ਜਦੋਂ ਹੁੰਦੇ ਸੀ, ਉਹਨਾਂ ਨੇ ਆਪਣੇ ਬੇਟੇ ਨੂੰ ਟਿਕਟ ਦਿੱਤੀ, ਆਪਣੀ ਧਰਮ ਪਤਨੀ ਨੂੰ ਮੈਂਬਰ ਪਾਰਲੀਮੈਂਟ ਬਣਾਇਆ। ਸੁਖਬੀਰ ਸਿੰਘ ਬਾਦਲ ਦਾ ਪੂਰਾ ਕੋੜਮਾ, ਜੇ ਆਪਾਂ ਕਹਿ ਲਈਏ ਪੂਰਾ ਪਰਿਵਾਰ, ਜੀਜੇ, ਚਾਚੇ, ਤਾਏ, ਸਾਲੇ, ਸਾਰੇ ਹੀ ਪੰਜਾਬ ਦੀ ਕੈਬਨਿਟ ਦੇ ਮੰਤਰੀ ਬਣੇ। ਔਰ ਅੱਜ ਜੇ ਆਮ ਘਰਾਂ ਚੋਂ ਆ ਕੇ ਉੱਠ ਕੇ ਪੰਜਾਬ ਦੀ ਅਸੈਂਬਲੀ 'ਚ ਪਹੁੰਚ ਗਏ ਔਰ ਐਮਐਲਏ ਬਣ ਗਏ, ਮੰਤਰੀ ਬਣ ਗਏ, ਤਾਂ ਇਹਨਾਂ ਦੇ ਹਜਮ ਨਹੀਂ ਆ ਰਿਹਾ ਭਰਾਵੋ। ਕਦੇ ਕਹਿੰਦੇ ਨੇ ਇਹ ਮੋਬਾਈਲ ਠੀਕ ਕਰਦਾ ਸੀ, ਕਦੇ ਕਹਿੰਦੇ ਨੇ ਇਹ ਬੈਂਡ ਬਾਜਾ ਵਜਾਉਂਦਾ ਸੀਗਾ। ਇਹ ਭਾਈ, ਇਹਨਾਂ ਬੈਂਡ ਬਾਜੇ ਵਾਲਿਆਂ ਨੇ ਦੁਬਾਰਾ ਫੇਰ ਵੀਹ ਸੌ ਸਤਾਈ ਤੁਹਾਡਾ ਬੈਂਡ ਬਾਜਾ ਵਜਾਉਣਾਗਾ ਔਰ ਤੁਹਾਨੂੰ ਹਰਾਉਣਾ ਬੁਰੀ ਤਰ੍ਹਾਂ। ਕਿਸ ਤਰ੍ਹਾਂ ਰਾਜਾ ਵੜਿੰਗ ਸਾਡੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੀ ਬੇਇੱਜ਼ਤੀ ਕਰਦਾਗਾ, ਕਿਸ ਤਰ੍ਹਾਂ ਉਹਦੇ ਪਰਿਵਾਰ ਦਾ ਅਪਮਾਨ ਕਰਦਾਗਾ, ਕਿਸ ਤਰ੍ਹਾਂ ਜਾਤੀ ਸੂਚਕ ਸ਼ਬਦ ਬੋਲਦਾਗਾ, ਕਿਸ ਤਰ੍ਹਾਂ ਰੰਗ ਭੇਦ ਦੀ ਨਸਲ ਦੀ ਰਾਜਨੀਤੀ ਕਰਦਾਗਾ, ਕਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਜਿਹੜਾ ਉਹ ਆਪਣੇ ਦੇ ਆਪਣੇ ਨੇਤਾ ਨੂੰ, ਆਪਣੀ ਪਾਰਟੀ ਦੇ ਨੇਤਾ ਨੂੰ ਦੇਸੀ ਟੱਟੂ ਦੱਸਦਾਗਾ। ਇਹ ਇਹਨਾਂ ਦੀ ਮਾਨਸਿਕਤਾ ਗਈ, ਇਹਨਾਂ ਦੇ ਦਿਮਾਗ ਦੇ ਅੰਦਰ ਕੁੱਟ-ਕੁੱਟ ਕੇ ਭਰਿਆ ਹੋਇਆਗਾ ਕਿ ਆਮ ਲੋਕ ਅੱਗੇ ਨਹੀਂ ਆ ਸਕਦੇ। ਪਰ ਲੇਕਿਨ ਇਸ ਦੇਸ਼ ਦੇ ਸੰਵਿਧਾਨ ਨੇ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਾਰੇ ਲੋਕਾਂ ਨੂੰ ਬਰਾਬਰਤਾ ਦਾ ਹੱਕ ਦਿੱਤਾਗਾ। ਚਾਹੇ ਕੋਈ ਗਰੀਬ ਆ, ਚਾਹੇ ਕੋਈ ਅਮੀਰ ਆ, ਸਭ ਨੂੰ ਬਰਾਬਰਤਾ ਦਾ ਹੱਕ ਦਿੱਤਾਗਾ। ਉਹ ਬਰਾਬਰਤਾ ਦੇ ਹੱਕ ਦੇ ਕਾਰਨ ਹੀ ਆ ਜਿਹੜੇ ਖੜੇ ਨੇ ਨਾ ਜਾਂ ਬੈਠੇ ਨੇਗੇ, ਇਹ ਤਾਂ ਹੀ ਬਰਾਬਰਤਾ ਦੇ ਹੱਕ ਕਰਕੇ ਇੱਥੇ ਪਹੁੰਚੇ ਨੇਗੇ। ਜੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਕਿਹਾ ਸੀਗਾ, ਪੜੋ, ਜੁੜੋ, ਸੰਘਰਸ਼ ਕਰੋ, ਜੇ ਉਸ ਥਿਉਰੀ ਤੇ ਚੱਲਦੇ ਹੋਏ ਲੋਕ ਇੱਥੇ ਆਏ ਨੇਗੇ, ਆ ਪੰਜਾਬ ਵਿਧਾਨ ਸਭਾ ਚ ਆਏ ਨੇਗੇ, ਇਹ ਹਜਮ ਨਹੀਂ ਹੋ ਰਹੇ। ਭਰਾਵੋ, ਤਿਆਰ ਹੋ ਜਾਓ, ਵੀਹ ਸੌ ਸਤਾਈ ਚ ਐਸਾ ਸਬਕ ਸਿਖਾਉਣਾਗਾ ਇਹਨਾਂ ਨੂੰ, ਐਸਾ ਸਬਕ ਸਿਖਾਉਣਾਗਾ ਕਿ ਇਹਨਾਂ ਦੀਆਂ ਸੱਤ ਪੀੜ੍ਹੀਆਂ ਯਾਦ ਰੱਖਣ। ਪੰਜਾਬ ਦੇ ਅੰਦਰੋਂ ਪਰਿਵਾਰ ਦੀ ਰਾਜਨੀਤੀ, ਜਿਹੜੀ ਪਰਿਵਾਰਵਾਦ ਦੀ ਰਾਜਨੀਤੀ ਆ, ਉਹ ਤੁਸੀਂ ਲੋਕਾਂ ਨੇ ਖਤਮ ਕੀਤੀ ਆ। ਜੇ ਅੱਜ ਬਾਦਲ ਪਰਿਵਾਰ ਪੰਜਾਬ ਦੀ ਰਾਜਨੀਤੀ ਚੋਂ ਖਤਮ ਹੋਇਆਗਾ, ਉਹ ਤਾਂ ਹੀ ਹੋਇਆਗਾ ਜੇ ਤੁਸੀਂ ਲੋਕ ਅੱਗੇ ਆਏ। ਜੇ ਅੱਜ ਕੈਪਟਨ ਪਰਿਵਾਰ ਪੰਜਾਬ ਦੀ ਰਾਜਨੀਤੀ ਤੋਂ ਦੂਰ ਹੋਇਆਗਾ, ਤੁਹਾਡੇ ਕਰਕੇ ਹੋਇਆਗਾ। ਨਹੀਂ ਤਾਂ ਚੰਦ ਪਰਿਵਾਰਾਂ ਨੇ ਬਾਰੀਆਂ ਬੰਨੀਆਂ ਸੀ, ਇੱਕ ਪੰਜ ਸਾਲ ਤੇਰੇ, ਪੰਜ ਸਾਲ ਮੇਰੇ। ਅੱਜ ਉਹ ਤੀਜੇ ਆਏ, ਝਾੜੂ ਫੇਰਤਾ ਪੰਜਾਬ 'ਚ ਪੰਜਾਬ ਦੇ ਲੋਕਾਂ ਨੇ। ਸੋ ਮੈਂ ਜ਼ਿਆਦਾ ਸਮਾਂ ਨਹੀਂ।
ਕੀਰਤਪੁਰ ਦੀ ਇੱਕ ਐਗਜ਼ਾਮਪਲ ਦੱਸਦਾ ਹਾਂ, ਵਾਰਡ ਨੰਬਰ ਵੀਹ ਦੇ ਵਿੱਚ ਹੁਣ ਜਦੋਂ ਐਸਸੀ ਸੀਟ ਐਸਸੀ ਭਾਈਚਾਰੇ ਵਾਸਤੇ ਰਿਜ਼ਰਵ ਹੋਈ, ਇਹਨਾਂ ਨੇ ਕੀ ਕਰਿਆ? ਜਾ ਕੇ ਹਾਈ ਕੋਰਟ ਨੂੰ ਅਪਰੋਚ ਕਰ ਲਈ ਜਾ ਕੇ ਕਿ ਉਹਨਾਂ ਨੂੰ ਇਹ ਸੀਟ ਨਹੀਂ ਦੇਣੀ, ਜਨਰਲ ਹੀ ਰੱਖੋ।
ਦੇਖੋ, ਭਰਾ ਕਹਿ ਰਿਹਾ ਕਿ ਕੋਈ ਸੀਟ ਰਿਜ਼ਰਵ ਹੋ ਗਈ ਔਰ ਕਾਂਗਰਸ ਪਾਰਟੀ ਜਿਹੜੀ ਆ ਉਹਦੇ ਖਿਲਾਫ ਹਾਈ ਕੋਰਟ ਜਾ ਖੜੀ। ਇਹ ਕਾਂਗਰਸ ਪਾਰਟੀ ਦਾ ਦਲਿਤ ਵਿਰੋਧੀ ਚਿਹਰਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗਾ ਹੋ ਗਿਆ ਕਿ ਕਈ ਵਾਰ ਦਲਿਤਾਂ ਦੇ ਨਾਂ ਉੱਤੇ, ਕਈ ਵਾਰ ਗਰੀਬ ਲੋਕਾਂ ਦੇ ਨਾਂ ਦੇ ਉੱਤੇ ਵੋਟਾਂ ਲੈ ਕੇ ਸਰਕਾਰ ਬਣਾ ਕੇ ਪੰਜ ਸਾਲਾਂ ਦੀ ਬਾਤ ਨਹੀਂ ਪੁੱਛੀ। ਪਰ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਈ, ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਅੰਦਰ ਸਰਕਾਰ ਬਣਾਈ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਤਾਂ ਅੱਜ ਪੰਜਾਬ ਦੀ ਕੈਬਨਿਟ ਦੇ ਅੰਦਰ ਸਭ ਪਹਿਲੀ ਵਾਰ ਹੋਇਆ ਇਤਿਹਾਸ ਦੇ ਤੱਬ ਵਿੱਚ ਕਿ ਛੇ ਜਿਹੜੇ ਛੇ ਜਿਹੜੇ ਨੌਜਵਾਨ ਨੇ ਉਹ ਪੰਜਾਬ ਦੇ ਗਰੀਬ ਘਰਾਂ ਦੇ ਦਲਿਤ ਵਰਗ ਚੋਂ ਆਉਂਦੇ ਨੇ। ਛੇ ਮੈਂਬਰ ਅੱਜ ਕੈਬਨਿਟ ਦਾ ਸ਼ਿੰਗਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਇਹ ਮਾਨ ਸਨਮਾਨ, ਇਹ ਜਿਹੜਾ ਰੁਤਬਾ ਸਮਾਜ ਦੇ ਅੰਦਰ ਕਿਹਨੇ ਦਿੱਤਾ? ਆਮ ਆਦਮੀ ਪਾਰਟੀ ਨੇ ਦਿੱਤਾ। ਨਹੀਂ ਤਾਂ ਭਰਾਵੋ, ਤਿੰਨ ਕੁ ਇਹਨਾਂ ਦੇ ਬੰਦੇ ਹੁੰਦੇ ਸੀਗੇ, ਉਹਨਾਂ ਬੰਦਿਆਂ ਨੂੰ ਕਿਸੇ ਨੂੰ ਸਮਾਜਿਕ ਸਿੱਖਿਆ ਦਾ, ਸੋਸ਼ਲ ਸਿਕਿਉਰਿਟੀ ਦਾ ਮਿਨਿਸਟਰ ਬਣਾਤਾ, ਕਿਸੇ ਨੂੰ ਵਜ਼ੀਫਾ ਖਾਣ ਲਈ ਮਿਨਿਸਟਰ ਬਣਾਤਾ। ਮੈਂ ਨਹੀਂ ਕਹਿਣਾ ਚਾਹੁੰਦਾ ਕਿਸੇ ਦਾ ਨਾਮ ਲੈ ਕੇ, ਕਾਂਗਰਸ ਪਾਰਟੀ ਦੇ ਵਿੱਚ ਵੀ ਬਹੁਤ ਸਾਰੇ ਐਸੇ ਲੀਡਰ ਹੋਏ ਨੇ ਕਿ ਜਿਹੜੇ ਗਰੀਬੀ ਚੋਂ ਉੱਠੇ ਸੀਗੇ, ਪਰ ਲੇਕਿਨ ਆਮ ਆਦਮੀ ਪਾਰਟੀ ਨੇ ਹਮੇਸ਼ਾ ਹੀ ਹਮੇਸ਼ਾ ਹੀ ਆਮ ਲੋਕਾਂ ਦੀ ਤਰਜਮਾਨੀ ਕੀਤੀ ਆ, ਹਮੇਸ਼ਾ ਹੀ ਦੱਬੇ ਕੁਚਲੇ ਲੋਕਾਂ ਨੂੰ ਅੱਗੇ ਲੈ ਕੇ ਜਾਣ ਦੀ ਰਾਜਨੀਤੀ ਕੀਤੀ ਆ। ਆਮ ਆਦਮੀ ਪਾਰਟੀ ਨੇ ਪਹਿਲੇ ਦਿਨ ਤੋਂ ਹੀ ਫੈਸਲਾ ਕੀਤਾ, ਤੁਹਾਨੂੰ ਯਾਦ ਆ ਸਾਰਿਆਂ ਨੂੰ, ਕਿ ਹਰੇਕ ਦਫ਼ਤਰ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਫੋਟੋ ਨਹੀਂ ਹੈਗੀ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਆ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਆ। ਅਸੀਂ ਤਾਂ ਉਹਨਾਂ ਦੀ ਵਿਚਾਰਧਾਰਾ ਤੇ ਚੱਲਣ ਵਾਲੇ ਲੋਕ ਆਗੇ ਭਰਾਵੋ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਹੁਣ ਆਪਾਂ ਸਾਰਿਆਂ ਨੇ ਸ਼ਾਂਤਮਈ ਰਹਿ ਕੇ ਪ੍ਰੋਟੈਸਟ ਕਰਨਾਗਾ। ਅੱਜ ਦਾ ਸਿੰਬੋਲਿਕ ਪ੍ਰੋਟੈਸਟ ਆ, ਆਰਾਮ ਨਾਲ ਖੜੇ ਹੋ ਕੇ ਜਾਣਾਗਾ, ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਬਿਲਕੁਲ ਸ਼ਾਂਤਮਈ ਪ੍ਰੋਟੈਸਟ ਹੋਊਗਾ। ਆਪਾਂ ਪ੍ਰਤਾਪ ਸਿੰਘ ਬਾਜਵਾ ਦੇ ਘਰ ਤੱਕ ਜਾਣਾਗਾ, ਉਹਦਾ ਘਰ ਘੇਰਨਾਗਾ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਐਡੇ ਵੱਡੇ ਮਹਿਲ ਦੇ ਅੰਦਰ ਇੱਕ ਦਲਿਤ ਵਿਰੋਧੀ ਵਿਅਕਤੀ ਰਹਿੰਦਾਗਾ। ਜਿਹੜਾ ਕਰੋੜਾਂ ਰੁਪਈਆ ਉਹਨਾਂ ਨੇ ਕਰੋੜਾਂ ਰੁਪਈਆ ਲਾ ਕੇ ਮਹਿਲ ਬਣਾਏ ਨੇ ਨਾ, ਉਹ ਦੱਸਣਾ ਚਾਹੁੰਦਾ ਕਿ ਇਸ ਕਰੋੜਾਂ ਰੁਪਏ ਦੇ ਮਹਿਲ ਦੇ ਅੰਦਰ ਦਲਿਤ ਵਿਰੋਧੀ ਮਾਨਸਿਕਤਾ ਰਹਿੰਦੀ ਆ। ਉਹਦਾ ਉਹ ਖੁਲਾਸਾ ਆਪਾਂ ਉੱਥੇ ਜਾ ਕੇ ਕਰਨਾਗਾ ਉਹਦੇ ਦਰਵਾਜ਼ੇ ਦੇ ਅੱਗੇ ਕਿ ਇਸ ਘਰ ਦੇ ਅੰਦਰ ਦਲਿਤ ਵਿਰੋਧੀ ਜਿਹੜੀ ਆਤਮਾ ਰਹਿੰਦੀ ਹੈਗੀ, ਦਲਿਤ ਵਿਰੋਧੀ ਮਾਨਸਿਕਤਾ ਰਹਿੰਦੀ ਹੈਗੀ। ਆਪਾਂ ਇਹ ਪੰਜਾਬ ਦੇ ਲੋਕਾਂ ਨੂੰ ਦੱਸਣਾਗਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਮੈਂ ਸਾਰੇ ਕੈਬਨਿਟ ਦੇ ਮੰਤਰੀ ਸਾਹਿਬਾਨ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਸਾਰੇ ਜਾਣੇ ਅੱਗੇ ਹੋ ਜਾਓ, ਸਾਰੇ ਐਮਐਲਏ ਸਾਹਿਬਾਨ ਨੂੰ ਪਿੱਛੇ ਪਿੱਛੇ, ਸਾਰੇ ਵਲੰਟੀਅਰ ਸਾਥੀ, ਸਾਰੇ ਅਹੁਦੇਦਾਰ ਪਿੱਛੇ ਪਿੱਛੇ ਰਹਿਣ। ਬਿਲਕੁਲ ਡਿਸਪਲਿਨ ਦੇ ਅੰਦਰ ਜਿਹੜਾ ਹੈਗਾ ਆਪਾਂ ਨੇ ਮਾਰਚ ਕਰਨਾਗਾ ਔਰ ਘਰ ਤੱਕ ਜਾਣਾਗਾ, ਕਿਸੇ ਨੇ ਵੀ ਜਿਹੜਾ ਉਹ ਨਹੀਂ ਕਰਨੀ। ਸੋ ਬੈਂਡ ਬਾਜੇ ਵਾਲੇ ਅੱਗੇ ਚੱਲਣਗੇ। ਸੋ ਬਹੁਤ ਬਹੁਤ ਤੁਸੀਂ ਆਏ, ਸਾਡਾ ਹੌਸਲਾ ਵਧਾਇਆ ਔਰ ਖਾਸ ਕਰਕੇ ਮੇਰੇ ਭਰਾ ਹਰਭਜਨ ਸਿੰਘ ETO ਨੂੰ ਹੌਸਲਾ ਦਿੱਤਾ। ਮੈਂ ਮੈਨੂੰ ਪੂਰਨ ਆਸ ਆ ਕਿ ਵੀਹ ਸੌ ਸਤਾਈ ਚ ਮੇਰਾ ਭਰਾ ਦੂਸਰੀ ਵਾਰ ਪੰਜਾਬ ਵਿਧਾਨ ਸਭਾ ਦਾ ਪ੍ਰਧਾਨ ਬਣੂਗਾ ਔਰ ਪਹਿਲੇ ਨਾਲੋਂ ਵੱਡੇ ਮਾਰਜਨ ਜਿੱਤ ਕੇ ਆਊਗਾ।
ਜਿਹੜੀ ਕਾਂਗਰਸ ਪਾਰਟੀ ਆ, ਉਹ ਕਿੰਨੀ ਮਾੜੀ ਪਾਰਟੀ ਆ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।